ਦੀ ਲੀਡਰਸ਼ਿਪ ਨੂੰ ਮੇਰੀ ਬੇਨਤੀ ਹੈ, ਇੱਕ ਹਫ਼ਤੇ ਦਾ ਸਮੇਂ ਦਾ ਮਤਲਬ ਚੁੱਪ ਕਰਨਾ ਨਹੀਂ ਹੈ। ਤੁਹਾਨੂੰ ਸਵੇਰੇ ਡੇਟ ਮਿਲ ਜਾਣੀ ਹੈ, ਇੱਕ ਇੱਕ ਪਿੰਡ ਵਿੱਚ ਜਾ ਕੇ ਤਿਆਰੀ ਕਰਨੀ ਹੈ। ਡੇਟ ਮਿਲ ਜਾਏਗੀ ਇੱਕ ਹਫ਼ਤੇ ਬਾਅਦ ਦੀ। ਹਰ ਪਿੰਡ ਵਿੱਚੋਂ ਵੱਡੀ ਸੰਖਿਆ ਵਿੱਚ ਸੰਗਤਾਂ ਪਹੁੰਚਣੀਆਂ ਚਾਹੀਦੀਆਂ। ਪੰਜਾਬ ਦੀ ਸਰਕਾਰ ਨੂੰ ਪਤਾ ਲੱਗ ਜਾਣਾ ਚਾਹੀਦਾ ਕਿ ਡਾਕਟਰ ਅੰਬੇਡਕਰ ਦਾ ਅਗਰ ਅਪਮਾਨ, ਜੋ ਇਹ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ, ਜੋ ਅੱਗ ਨਾਲ ਖੇਲਣ ਦੀ ਸਿਆਸਤ ਹੋ ਰਹੀ ਹੈ, ਕਿ ਅੰਬੇਡਕਰ ਦੇ ਪੈਰੋਕਾਰ ਅੰਬੇਡਕਰ ਦੇ ਸਨਮਾਨ ਦੇ ਲਈ ਮੈਦਾਨ 'ਚ ਆ ਔਰ ਪੰਜਾਬ ਦੀ ਸਰਕਾਰ ਨੂੰ ਔਰ ਬਾਕੀ ਸਾਰੀਆਂ ਗੁੰਗੀਆਂ ਰਾਜਨੀਤਿਕ ਪਾਰਟੀਆਂ ਨੂੰ ਦੋ ਹਜ਼ਾਰ ਸਤਾਈ 'ਚ ਇਹਦੇ ਰਾਜਨੀਤਿਕ ਸਜ਼ਾ ਦੇ ਕੇ ਅੰਬੇਡਕਰ ਦੇ ਸੁਪਨਿਆਂ ਦਾ ਪੰਜਾਬ ਬਣਾ ਕੇ ਦਿਖਾਵਾਂਗੇ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਡਟ ਕੇ ਲੱਗ ਜਾਓ, ਇਹ ਤੁਹਾਨੂੰ ਚੁਣੌਤੀ ਦਿੱਤੀ ਹੈ। ਗੜਸ਼ੰਕਰ ਵਾਲਿਆਂ ਦੀ ਅਣਖ ਨੂੰ ਲਲਕਾਰਿਆ ਸਿਸਟਮ ਨੇ, ਵੰਗਾਰਿਆ। ਤੋ ਜੇ ਵੰਗਾਰਿਆ ਤਾਂ ਆਪਾਂ ਚੁਣੌਤੀ ਕਬੂਲਣੀ ਆ ਔਰ ਉਹ ਚੁਣੌਤੀ ਕਬੂਲਣੀ ਆ ਤੋ ਦਿਨ ਰਾਤ ਇੱਕ ਕਰਨਾ। ਸਾਡੀਆਂ ਧੀਆਂ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੇ ਵੀਰ, ਸਾਡੇ ਬਜ਼ੁਰਗ ਅੰਬੇਡਕਰ ਜੀ ਦੇ ਸਨਮਾਨ ਮੇਂ ਬੀਐਸਪੀ
ਮੈਦਾਨ ਮੇਂ।
ਡਾਕਟਰ ਅੰਬੇਡਕਰ ਜੀ ਦੇ ਸਨਮਾਨ ਮੇਂ
ਬੀਐਸਪੀ ਮੈਦਾਨ ਮੇਂ।
ਡਟਾਂਗੇ, ਲੜਾਂਗੇ, ਜ਼ਰੂਰਤ ਪਈ ਤਾਂ ਜ਼ਿੰਮੇਦਾਰ ਅਧਿਕਾਰੀਆਂ ਨੂੰ ਇੱਥੋਂ ਚਲਦਾ ਕਰਨ ਦਾ ਪ੍ਰਬੰਧ ਕਰਾਂਗੇ, ਕਿਉਂਕਿ ਅਸੀਂ ਬੀਐਸਪੀ ਨੇ ਐਸਐਸਪੀ ਮੁਕਤਸਰ ਦੀ ਬਲੀ ਲਈ ਸੀ ਬਲੀ। ਅਸੀਂ ਕੁਕੜੀਆਂ ਦੀ, ਬੱਕਰੀਆਂ ਦੀ ਬਲੀ ਨਹੀਂ ਲੈਂਦੇ। ਬੀਐਸਪੀ ਜਦ ਬਲੀ ਲੈਂਦੀ ਆ ਤਾਂ ਉਹ ਜਾਬਰ ਔਰ ਗੈਰ ਜ਼ਿੰਮੇਵਾਰ ਅਧਿਕਾਰੀਆਂ ਦੀ ਬਲੀ ਲੈਂਦੀ। ਇਸ ਕਰਕੇ ਤਕੜੇ ਹੋ ਜਾਓ, ਅੰਦੋਲਨ ਦੀ ਤਿਆਰੀ 'ਚ ਜੁਟ ਜਾਓ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਔਰ ਇੱਕ ਇਤਿਹਾਸਕ ਲੜਾਈ ਗੜਸ਼ੰਕਰ ਧਰਤੀ, ਗੜਸ਼ੰਕਰ ਦੀ ਧਰਤੀ ਤੇ ਲੜਨੇ ਦੀ ਤਿਆਰੀ ਵਿੱਚ ਤੁਸੀਂ ਵੀ ਲੱਗੋ, ਮੈਂ ਵੀ ਜਾਊਂਗਾ ਪਿੰਡ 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 ਦੇ ਵਿੱਚ। ਇਹ ਸਰਕਾਰ ਦੇਖੋ, ਡਿਪਟੀ ਸਪੀਕਰ ਇਸ ਵਿਧਾਨ ਸਭਾ 'ਚ ਰਹਿੰਦਾ ਹੋਵੇ ਔਰ ਡਿਪਟੀ ਸਪੀਕਰ ਨੂੰ ਇਹ ਹੋਸ਼ ਨਾ ਹੋਵੇ ਕਿ ਮੈਂ ਬੁੱਤਾਂ ਦੀ ਰਾਖੀ ਦਾ ਪ੍ਰਬੰਧ ਕਰ ਲਵਾਂ। ਬਾਥਰੂਮਾਂ ਦੇ ਉੱਪਰ ਪੱਥਰ ਲਾਏ ਜਾ ਰਹੇ ਆ, ਲੇਕਿਨ ਡਾਕਟਰ ਅੰਬੇਡਕਰ ਦੇ ਸਟੈਚੂ ਤੇ ਡਾਕਟਰ ਅੰਬੇਡਕਰ ਦੇ ਸਟੈਚੂ ਲਈ ਕੋਈ ਧਿਆਨ ਨਹੀਂ।
ਲੱਗਦੇ ਆ।
ਇਸ ਕਰਕੇ ਮੈਂ ਸੁਨੇਹਾ ਦੇਣਾ ਚਾਹੁੰਦਾ ਆਮ ਪਾਰਟੀ ਦੇ ਸੱਤਾ ਦੇ ਅਹੁਦਿਆਂ ਤੇ ਬੈਠਿਆਂ ਨੂੰ ਕਿ ਇਹ ਲੋਕ ਇਹਨਾਂ ਨੂੰ ਕੱਖ ਕਾਨੇ ਸਮਝ ਕੇ ਪੈਰਾਂ ਥੱਲੇ ਮਸਲਨੇ ਦਾ ਨਾ ਸੋਚਿਓ।
ਇਹ ਇੱਕ ਐਸੀ ਹਨੇਰੀ ਪੰਜਾਬ ਸੰਭਾਲੋ ਮੁਹਿੰਮ ਬਣ ਕੇ ਆ ਰਹੀ ਆ ਕਿ ਦੋ ਹਜ਼ਾਰ ਸਤਾਈ ਚ ਤੁਹਾਡੇ ਮਹਿਲਾਂ ਨੂੰ ਇਹ ਤੀਲਾ ਤੀਲਾ ਕਰਕੇ ਰੱਖ ਦੋਗੀ। ਦੇਖਿਓ ਤੁਸੀਂ ਕਿੱਦਾਂ ਬਹੁਜਨ ਸਮਾਜ ਪਾਰਟੀ ਇੱਕ ਮਾਹੌਲ ਬਣਾਊ। ਇਸ ਕਰਕੇ
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਇਸ ਕਰਕੇ ਮੇਰੀ ਬੇਨਤੀ ਹੈ, ਗੁਜ਼ਾਰਿਸ਼ ਹੈ ਕਿ ਕੋਈ ਵੀ ਅੰਦੋਲਨ ਉਹ ਸੈਂਸਿਟੀਵਿਟੀ ਨਾਲ, ਰਿਸਪੌਂਸਿਬਿਲਟੀ ਨਾਲ, ਡਿਸਪਲਿਨ ਨਾਲ ਔਰ ਅੰਦੋਲਨ ਦੇ ਪ੍ਰਤੀ ਇਮਾਨਦਾਰੀ, ਸਮਰਪਣ ਔਰ ਪ੍ਰਤੀਬੱਧਤਾ ਨਾਲ ਕਾਮਯਾਬ ਹੁੰਦੇ। ਤੋ ਤੁਸੀਂ ਤਿਆਰੀ ਵਿੱਚ ਜੁਟ ਜਾਓ। ਮੈਂ ਤੁਹਾਨੂੰ ਡੈਸਟੀਨੇਸ਼ਨ ਵੀ ਦੱਸੂਗਾ, ਕਿੱਥੋਂ ਚੱਲਣਾ, ਕਿੰਨੇ ਵਜੇ ਚੱਲਣਾ, ਕਿਸ ਦਿਨ ਚੱਲਣਾ। ਇੱਕ ਹਫਤੇ ਦਾ ਸਮਾਂ ਰੱਖਾਂਗੇ, ਇੱਕ ਅੱਧਾ ਦਿਨ ਅੱਗੇ ਪਿੱਛੇ ਹੋ ਸਕਦਾ। ਤੋ ਤੁਸੀਂ ਸਾਰੇ ਆਏ ਚੱਲ ਕੇ, ਤੁਹਾਡਾ ਧੰਨਵਾਦ। ਇੱਥੇ ਹੈਗੇ ਐਸਐਚਓ ਸਾਹਿਬ, ਡੀਐਸਪੀ ਸਾਹਿਬ? ਇੱਥੇ ਸਿਕਿਉਰਿਟੀ ਲਗਾ ਦਿਓ ਔਰ ਕੋਈ ਇੱਥੋਂ ਰਿਮੂਵਲ ਦਾ ਕਿਤੇ ਗਲਤੀ ਨਾ ਕਰ ਲਿਓ। ਬੁੱਤ ਨੂੰ ਸਰਕਾਰ ਅਗਰ ਚੁਕਾਉਣ ਦਾ ਪ੍ਰਬੰਧ ਕਰੂਗੀ ਤਾਂ ਬਹੁਜਨ ਸਮਾਜ ਪਾਰਟੀ ਕਿਸੇ ਕੀਮਤ ਤੇ ਬਰਦਾਸ਼ਤ
ਨਹੀਂ ਕਰੂਗੀ, ਨਹੀਂ ਕਰੂਗੀ। ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਬਾਬਾ ਸਾਹਿਬ ਤੇਰੀ ਸੋਚ ਤੇ
ਇਸ ਕਰਕੇ
ਸਾਹਿਬ ਕਾਂਸ਼ੀ ਰਾਮ ਤੇਰੀ ਸੋਚ ਤੇ।
ਪ੍ਰਸ਼ਾਸਨ ਆਪਣੀ ਨੀਅਤ ਔਰ ਨੀਤੀ 'ਚ ਤਬਦੀਲੀ ਕਰੇ ਔਰ ਸੰਜੀਦਾ ਹੋ ਕੇ ਆਪਣਾ ਜ਼ਿੰਮੇਵਾਰੀ ਨਿਭਾਵੇ, ਜਲਦ ਤੋਂ ਜਲਦ ਦੋਸ਼ੀ ਫੜ ਕੇ ਕਾਨੂੰਨ ਅਨੁਸਾਰ ਕਾਰਵਾਈ ਕਰੇ ਤਾਂ ਕਿ ਇਲਾਕੇ ਦੇ ਵਿੱਚ ਅਮਨ ਸ਼ਾਂਤੀ ਬਣੀ ਰਹੇ, ਅੱਗੇ ਕੋਈ ਐਸੀ ਘਟਨਾ ਨਾ ਹੋਵੇ। ਮੈਂ ਫਿਰ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ, ਸ਼ਾਸਨ ਨੂੰ ਵੀ ਕਿ ਤੁਸੀਂ ਘਟਨਾ ਹੋਣ ਤੋਂ ਬਾਅਦ ਫਿਰ ਦੌੜਦੇ ਆ। ਵੈਸੇ ਜੀ ਟੀਮ ਬਣਾਤੀ, ਦਸਾਂ ਦੀ ਬਣਾਤੀ, ਵੀਹਾਂ ਦੀ ਬਣਾਤੀ, ਪੱਚੀਆਂ ਦੀ ਬਣਾਤੀ। ਪਹਿਲਾਂ ਹੀ ਥੋੜਾ ਸੁਚੇਤ ਹੋਵੋ ਨਾ। ਇਸ ਕਰਕੇ ਜਿੱਥੇ ਵੀ ਸਟੈਚੂ ਆ, ਸਰਵੇ ਕਰੋ, ਉੱਥੇ ਸੁਰੱਖਿਆ ਲਗਾਓ। ਤੁਹਾਡਾ ਸਭ ਦਾ ਮੈਂ ਫਿਰ ਇੱਕ ਵਾਰ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ।
ਬਹੁਜਨ ਸਮਾਜ ਪਾਰਟੀ।